ਰਾਤ ਗਲੀਏ ਕਿਉਂ ਵੇ ਫਿਰੇ ਵੀਰਾ, ਚੰਦ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਵੀਰੇ।
ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ।
ਭੈਣੇ ਗਿਆ ਸੀ ਸੁਨਿਆਰੇ ਦੇ ਪਾਸ, ਨਾਜੋ ਦੇ ਟੀਕੇ ਨੂੰ। ਭੈਣੇ ਗਿਆ ਸੀ ਸੁਨਿਆਰੇ ਦੇ ਪਾਸ, ਨਾਜੋ ਦੇ ਟੀਕੇ ਨੂੰ।
ਭੈਣੇ ਗਿਆ ਸੀ ਸੁਨਿਆਰੇ ਜੀ ਪਾਸ, ਨਾਜੋ ਦੇ ਟੀਕੇ ਨੂੰ। ਭੈਣੇ ਗਿਆ ਸੀ ਸੁਨਿਆਰੇ ਦੇ ਪਾਸ, ਟੀਕੇ ਨੂੰ।
ਵੀਰਾ ਟੀਕਾ ਕਰਾਵੇ ਆਪਣਾ ਬਾਪ, ਤੈਨੂੰ ਕੀ ਫਿਕਰ ਪਿਆ? ਵੀਰਾ ਟੀਕਾ ਕਰਾਵੇ ਆਪਣਾ ਬਾਪ, ਤੈਨੂੰ ਕੀ ਫਿਕਰ।
ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਲਾਵੋ ਨੀ ਲਾਵੋ ਇਹਨੂੰ ਸ਼ਗਨਾਂ ਦੀ ਹਲਦੀ, ਲਾਵੋ ਨੀ ਲਾਵੋ ਇਹਨੂੰ ਸ਼ਗਨਾਂ ਦੀ ਹਲਦੀ, ਹਲਦੀ ਦਾ ਰੰਗ ਏ ਕਮਾਲ ਮੇਰੇ ਬੰਨੜੇ ਦੇ। ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆਈ ਨੀ ਆਈ ਪੱਬ ਵਟਣਾ ਲੈ ਕੇ, ਆਈ ਨੀ ਆਈ ਪੱਬ ਵਟਣਾ ਲੈ ਕੇ, ਵੀਰੇ ਦੇ ਮਨ ਵਿੱਚ ਚਾ ਮੇਰੇ ਬੰਨੜੇ ਦੇ। ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆਈ ਨੀ ਆਈ ਮਾਮੀ ਵਟਣਾ ਲੈ ਕੇ,
ਆਈ ਨੀ ਆਈ ਮਾਮੀ ਵਟਣਾ ਲੈ ਕੇ,
ਆਈ ਨੀ ਆਈ ਮਾਮੀ ਵਟਣਾ ਲੈ ਕੇ, ਮਾਮੇ ਦੇ ਮਨ ਵਿੱਚ ਚਾ ਮੇਰੇ ਬੰਨੜੇ ਦੇ। ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ,
ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ।
ਆਈ ਨੀ ਆਈ ਮਾਮੀ ਵਟਣਾ ਲੈ ਕੇ,
ਆਈ ਨੀ ਆਈ ਮੰਮੀ ਵਟਣਾ ਲੈ ਕੇ,
ਆਈ ਨੀ ਆਈ ਮਾਮੀ ਵਟਣਾ ਲੈ ਕੇ,
ਆਈ ਨੀ ਆਈ ਮੰਮੀ ਵਟਣਾ ਲੈ ਕੇ।
ਮਾਮੇ ਦੇ ਮਨ ਵਿੱਚ ਚਾਅ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਮੱਥੇ ਤੇ
ਚਮਕਣ ਵਾਲ ਮੇਰੇ ਬੰਨੜੇ ਦੇ।
ਬੰਨੋ ਨੀ ਬੰਨੋ ਇਹਨੂੰ ਸ਼ਗਨਾਂ ਦਾ ਗਾਨਾ,
ਆਓ ਨੀ ਬੰਨੋ ਇਹਨੂੰ ਸ਼ਗਨਾਂ ਦਾ ਗਾਨਾ,
ਬੰਨੋ ਨੀ ਬੰਨੋ ਇਹਨੂੰ ਸ਼ਗਨਾਂ ਦਾ ਗਾਨਾ,
ਬੰਨੋ ਨੀ ਬੰਨੋ ਇਹਨੂੰ ਸ਼ਗਨਾਂ ਦਾ ਗਾਨਾ।
ਗਾਨੇ ਦੇ ਘੂਮਣ ਚਾਰ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ
ਮੇਰੇ ਬੰਨੜੇ ਦੇ,
ਮੱਥੇ ਤੇ ਚਮਕਣ ਵਾਲ
ਮੇਰੇ ਬੰਨੜੇ ਦੇ।
ਆਵੋ ਨੀ ਲਾਵੋ ਇਹਨੂੰ ਸ਼ਗਨਾਂ ਦੀ ਹਲਦੀ,
ਆਵੋ ਨੀ ਲਾਵੋ ਇਹਨੂੰ ਸ਼ਗਨਾਂ ਦੀ ਹਲਦੀ,
ਆਵੋ ਨੀ ਲਾਵੋ ਇਹਨੂੰ ਸ਼ਗਨਾਂ ਦੀ ਹਲਦੀ, ਆਵੋ ਨੀ ਲਾਵੋ ਇਹਨੂੰ ਸ਼ਗਨਾਂ ਦੀ ਹਲਦੀ।
ਹਲਦੀ ਦਾ ਰੰਗ ਏ ਕਮਾਲ
ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆਈ ਨੀ ਆਈ ਭਾਬੀ ਵਟਣਾ ਲੈ ਕੇ,
ਆਈ ਨੀ ਆਈ ਭੈਣ ਵਟਣਾ ਲੈ ਕੇ,
ਆਈ ਨੀ ਆਈ ਭੈਣ ਵਟਣਾ ਲੈ ਕੇ, ਜੀਜੇ ਦੇ ਮਨ ਵਿੱਚ ਚਾਅ ਮੇਰੇ ਬੰਨੜੇ ਦੇ,
ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ,
ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਮੇਰੇ ਬੰਨੜੇ ਦੇ। ਨੀ ਵਾਹ, ਕਿੰਨਾ ਸੋਹਣਾ ਲੱਗਦਾ ਮੇਰਾ ਵੀਰਾ।
ਹਾਂਜੀ।
ਨਿੱਕੀ ਬੂੰਦੀ ਨਿੱਕਿਆ ਮੀਂਹ ਵਰੇ,
ਮੈਂ ਤਾਂ ਬਰੂਦ ਲਾਉਂ ਜੇ ਲਾਉਂ, ਮੈਂ ਨਹੀਂ ਲਾਉਂ।
ਸੁਹਾਗਣ ਤੇਰੇ ਸ਼ਗਨ ਕਰੇ।
ਉਹ ਲਾ ਦੇ ਹਲਦੀ ਦੀ।
ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਭਾਬੀ ਸੁਹਾਗਣ ਤੇਰੇ ਸ਼ਗਨ ਕਰੇ।
ਵਾਲੇ ਨੂੰ ਭੱਜ
ਦੰਮਾਂ ਦੀ ਬੋਰੀ ਤੇਰਾ ਵੀਰਾ ਫੜੇ, ਪਾਬੋ ਵੇ ਸੁਹਾਗਣ ਤੇਰੇ ਸ਼ਗਨ ਕਰੇ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਪਾਬੋ ਵੇ ਸੁਹਾਗਣ ਤੇਰੇ ਸ਼ਗਨ ਕਰੇ।
ਭੂਆ ਫੁੱਫੜ ਹੈ, ਕੋਈ ਹੋਰ ਹੈ, ਸਾਰੇ ਆ ਜਾਵੋ।
ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਭੂਆ ਵੇ
ਸੁਹਾਗਣ ਤੇਰੇ ਸ਼ਗਨ ਕਰੇ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਭੂਆ ਵੇ ਸੁਹਾਗਣ ਤੇਰੇ ਸ਼ਗਨ ਕਰੇ। ਦੰਮਾਂ ਦੀ ਬੋਰੀ ਤੇਰਾ ਫੁੱਫੜ ਫੜੇ, ਭੂਆ ਵੇ ਸੁਹਾਗਣ ਤੇਰੇ ਸ਼ਗਨ ਕਰੇ। ਵੇ ਤੂੰ ਭਾਈਆਂ ਨੂੰ ਪਿਆਰਾ ਲੈ ਲੱਟ ਵਟਣੇ ਦਾ, ਵੇ ਤੂੰ ਭਾਈਆਂ ਨੂੰ ਪਿਆਰਾ ਗੂੜਾ ਰੰਗ ਵਟਣੇ ਦਾ, ਵੇ ਤੂੰ ਲੈ ਵਲ ਵੀਰਾ, ਲੈ ਵਲ ਵਟਣੇ ਦਾ, ਵੇ ਤੂੰ ਲੈ ਵਲ ਵੀਰਾ, ਲੈ ਵਲ ਵਟਣੇ ਦਾ, ਵੇ ਤੂੰ ਕਮਿਆਲੇ ਨੂੰ ਪਿਆਰਾ ਵਟਣੇ ਦਾ, ਵੇ ਭੂਆ ਨੂੰ ਪਿਆਰਾ ਗੂੜਾ ਰੰਗ ਵਟਣੇ ਦਾ, ਵੇ ਤੂੰ ਭੂਆ ਨੂੰ।
ਬਾਬਾ ਨਾਨਕਾ ਜਾਮੀ ਬਾਬਾ
ਨਾਨਕਾ,
ਜਾਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਕਦੇ ਹਾਂ ਕਰਕੇ,
ਕਦੇ ਹਾਂ ਕਰਕੇ, ਕਦੇ ਦੇ ਦੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਗੇੜਾ ਕਰਕੇ, ਗੇੜਾ ਹੂੰ ਕਰਨੀ,
ਨਾ ਮੈਂ ਹਾਂ ਕਰਨੀ, ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ,
ਗੇੜਾ ਦੇ ਦੂੰਗੀ ਪਰ ਲੰਮੀ ਨਹੀਂ ਆ
ਬਾਂਹ ਕਰਨੀ, ਗੇੜਾ ਦੇ ਦੂੰਗੀ ਮੈਂ ਲੰਮੀ ਨਹੀਂ ਓ ਬਾਂਹ ਕਰਦੀ, ਗੇੜਾ ਦੇ ਦੇ ਪਰ ਲੰਮੀ ਨਹੀਂ ਓ ਬਾਂਹ ਕਰਦੀ, ਗੇੜਾ ਦੇ ਦੂੰਗੀ ਮੈਂ ਲੰਮੀ ਨਹੀਂ ਓ ਬਾਂਹ ਕਰਦੀ। ਨਾ ਮੈਂ ਗੋਡਾ ਮਾਰਦੀ, ਨਾ ਮੈਂ ਮੋਢਾ ਮਾਰਦੀ,
ਨਾ ਮੈਂ ਗੋਡਾ ਮਾਰਦੀ, ਨਾ ਮੈਂ ਮੋਢਾ ਮਾਰਦੀ,
ਨਾ ਮੈਂ ਗੋਡਾ ਮਾਰਦੀ, ਨਾ ਮੈਂ ਮੋਢਾ ਮਾਰਦੀ, ਅੱਜ ਛੱਡਣੀ ਮੈਂ ਉਸ ਦੀ ਮਸਾਜ ਕਰਕੇ। ਮਾਮੀ ਕੁੱਟਣੀ, ਹਾਏ ਮਾਮੀ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਮਾਮੀ ਕੁੱਟਣੀ, ਓ ਮਾਮੀ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਮਾਮੀ ਕੁੱਟਣੀ, ਮਾਮੀ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਮਾਮੀ ਕੁੱਟਣੀ।
ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਆ।
ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਆ।
ਮਾਮਾ ਮਾਮੀ ਨੂੰ
ਸਮਝਾ ਲੈ, ਲੱਛਣ ਮਾੜੇ ਕਰਦੀ ਆ। ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਆ। ਸਾਡੀ ਵਿਹੜੇ ਦੇ ਵਿੱਚ ਜਾਮਣ ਉਹ ਜਾਮਣ ਤੇ ਚੜ੍ਹਦੀ ਆ। ਸਾਡੀ ਵਿਹੜੇ ਦੇ ਵਿੱਚ ਜਾਮਣ ਉਹ ਜਾਮਣ ਤੇ ਚੜ੍ਹਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਉਹ ਜਾਮਣ ਤੇ ਚੜ੍ਹਦੀ ਆ। ਨੀ ਇਹਨੇ ਕੀ ਨੱਚਣਾ ਗੋਡਿਆਂ ਕੋਲੋਂ ਮੋਟੀ, ਨੀ ਇਹਨੇ ਕੀ ਨੱਚਣਾ ਗੋਡਿਆਂ ਕੋਲੋਂ ਮੋਟੀ, ਨੀ ਇਹਨੇ ਕੀ ਨੱਚਣਾ ਦੁੱਧ ਬੱਕਰੀ ਦਾ ਪੀਤਾ, ਨੀ ਇਹਨੇ
ਪੀਤਾ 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 ਨੀ ਇਹਨੇ ਕੀ ਨੱਚਣਾ, ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ, ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ, ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ, ਇਹਨੇ ਕੀ ਨੱਚਣਾ,
ਬਾਦੋਂ
ਸਾਡੇ
ਬੇ ਇਹਨੂੰ ਤਾਂ ਸਾਈਡ ਤੇ ਕਰ ਲਓ।
ਸਾਨੂੰ ਗੋਡੇ ਗੋਡੇ ਚਾਅ ਸਾਡੇ ਵੀਰ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ, ਅਸੀਂ ਵੀ ਨੱਚੀ ਜਾਈਏ ਤੂੜਾ ਪੱਟੀ ਜਾਈਏ, ਅਸੀਂ ਨੱਚੀ ਜਾਈਏ ਤੂੜਾ ਪੱਟੀ ਜਾਈਏ, ਅਸੀਂ ਨੱਚੀ ਜਾਈਏ ਤੂੜਾ ਪੱਟੀ ਜਾਈਏ, ਅਸੀਂ ਨੱਚੀ ਜਾਈਏ ਤੂੜਾ ਪੱਟੀ ਜਾਈਏ।
ਹਰਿਆ ਹਰਿਆ ਘਾਹ ਮੁੰਡੇ ਦੇ ਵੀਰਾਂ ਨੂੰ,
ਗੋਡੇ ਗੋਡੇ ਚਾਅ ਮੁੰਡੇ ਦੇ ਵੀਰਾਂ ਨੂੰ, ਗੋਡੇ ਗੋਡੇ ਚਾ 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 ਮੁੰਡੇ ਦੇ ਵੀਰਾਂ ਨੂੰ, ਗੋਡੇ ਗੋਡੇ ਚਾ, ਗੋਡੇ ਗੋਡੇ ਚਾ ਮੁੰਡੇ ਦੇ, ਗੋਡੇ ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਸ਼ਗਨਾਂ ਦੇ।
ਪੱਗਾਂ ਬੰਨੀਆਂ ਨੂੰ ਨਜ਼ਰਾਂ ਲੱਗੀਆਂ ਮੇਰੇ ਚਾਵਾਰ ਕੁੜੇ,
ਪੱਗਾਂ ਬੰਨੀਆਂ ਨੂੰ ਨਜ਼ਰਾਂ ਲੱਗੀਆਂ ਮੇਰੇ ਚਾਵਾਰ ਕੁੜੇ,
ਪੱਗਾਂ ਬੰਨੀਆਂ ਨੂੰ ਨਜ਼ਰਾਂ ਲੱਗੀਆਂ
ਮੇਰੇ ਚਾਵਾਰ ਕੁੜੇ।
ਖੰਡ ਦਾ ਖੇਡਣਾ ਚੱਕ ਲੈ ਗਿਆ ਕਾਂ,
ਵੀ ਖੰਡ ਦਾ ਖੇਡਣਾ
ਚੱਕ ਲੈ ਗਿਆ ਕਾਂ,
ਖੰਡ ਦਾ ਖੇਡਣਾ
ਚੱਕ ਲੈ ਗਿਆ ਕਾਂ।
ਭਤੀਜੇ ਨੂੰ ਬਿਨ ਪੌੜੀਆਂ ਚਵਾਰੇ ਚੜ ਜਾਵਾਂ, ਚੱਕ ਕੇ ਭਤੀਜੇ ਨੂੰ ਬਿਨ ਪੌੜੀਆਂ ਚਵਾਰੇ ਚੜ ਜਾਵਾਂ, ਚੱਕ ਕੇ ਭਤੀਜੇ ਨੂੰ। ਬਈ ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ,
ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ।
ਨੀ ਫਿਰ ਮਾਮੀ ਪਤਾ ਕੀ ਕਹਿੰਦੀ?
ਨੀ ਕੀ ਕਹਿੰਦੀ?
ਨੀ ਪੁੱਛਣਾ ਫਿਰ ਪਤਾ ਕੀ ਕਹਿੰਦੀ? ਕਹਿੰਦੀ ਪਾ ਕੇ ਪਜਾਮਾ ਨਾ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈ, ਪਾ ਕੇ ਪਜਾਮਾ ਨਾਲ
ਉੱਪਰ ਦੀ ਕਮਾਈ ਦਾ।
ਹਰਿਆ ਹਰਿਆ ਘਾਹ ਮੁੰਡੇ ਦੇ ਵੀਰੇ ਨੂੰ, ਗੋਡੇ ਗੋਡੇ ਚਾ ਮੁੰਡੇ ਦੇ ਵੀਰੇ ਨੂੰ,
ਗੋਡੇ।
ਜੇ ਤਾਂ ਦੇਖੋ ਬੋਲੀ ਤੁਹਾਨੂੰ ਅਸਲੇ ਤੇ ਆਉਂਦੀ ਆ ਤਾਂ ਪਾ ਦੋ, ਨਹੀਂ ਚੁੱਪ ਕਰਕੇ ਜਾਓ।
ਲੈ
ਨਹੀਂ ਨਹੀਂ ਬੰਤ, ਪਾਉਣ ਦੇ ਕੁੜੀਆਂ ਨੂੰ, ਪਾਉਣ ਦੇ, ਚਲੋ ਚਲੋ।
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ
ਹੁਣ ਬਣੀਆਂ ਮਹਾਰਾਜ ਜੋੜੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਹੁਣ ਬਣੀਆਂ, ਸਾਡੇ
ਜੋੜੀ ਕਾਲੇ ਨਾਗਾਂ ਦੀ ਜੋੜੀ ਵੇ, ਜੋੜੀ ਕਾਲੇ ਨਾਗਾਂ ਦੀ ਜੋੜੀ ਵੇ। ਜੋਗੀਆਂ ਦੇ ਕੰਨਾਂ ਵਿੱਚ
ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਨੱਚਦੀਆਂ ਮੁੰਦਰਾਂ,
ਜੋਗੀਆਂ ਦੇ ਕੰਨਾਂ ਵਿੱਚ ਨੱਚਦੀਆਂ ਮੁੰਦਰਾਂ,
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ।
ਮੁੰਦਰਾਂ ਦੇ ਵਿੱਚ ਤੇਰਾ ਮੂੰਹ ਦਿਸਦਾ।
ਵੇ ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਖਦਾ, ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਖਦਾ, ਵੇ ਮੈਂ ਜਿਹੜੇ ਪਾਸੇ।
ਵੇ ਲੜੋ ਨਾ।
ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਸਾਡੇ ਵੀਰ ਅਸੀਂ ਵੀ ਜੰਨ ਜਾਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ।
ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ।
ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ
ਮੰਗ ਲਿਆਵਾਂਗੇ।
ਓਹੋ
ਸ਼ਰਮ ਕਰ ਲੈ ਮਾੜੀ ਮੋਟੀ।
ਨੱਚ ਲੈ ਭਾਈ, ਨੱਚ ਲੋ। ਓਹੋ ਵੇ, ਨਾ ਮੈਂ ਗੋਡਾ ਮਾਰਦੀ, ਨਾ ਮੈਂ ਮੋਢਾ ਮਾਰਦੀ,
ਨਾ ਮੈਂ ਗੋਡਾ ਮਾਰਦੀ, ਨਾ ਮੈਂ ਮੋਢਾ ਮਾਰਦੀ।
ਅੱਜ ਛੱਡਣੀ ਮੈਂ ਇਸ ਦੀ ਮਸਾਜ ਕਰਕੇ, ਜੱਟੀ ਕੁੱਟਣੀ, ਜੱਟੀ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਓ ਜੱਟੀ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਜੱਟੀ ਕੁੱਟਣੀ, ਜੱਟੀ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ।
ਕੁੱਟਣੀ ਮਾਮੀ ਖੰਡ ਦਾ ਖੇਡਣਾ ਚੱਕ ਲੈ ਗਿਆ ਕਾਂ।
ਮਾਮੀ ਖੰਡ ਦਾ ਖੇਡਣਾ ਚੱਕ ਕੇ ਲੈ ਗਿਆ ਕਾਂ।
ਮਾਮੀ ਖੰਡ ਦਾ ਖੇਡਣਾ ਚੱਕ ਲੈ ਗਿਆ ਕਾਂ। ਹਾਏ ਆਵੇ ਜੀਜਾ, ਮੇਰੀ ਗੱਲ ਸੁਣੀ ਜਾ ਵੇ, ਗੋਲ ਘੇਰੇ ਦੀਆਂ ਚੱਲੀਆਂ ਕੁੜਤੀਆਂ।
ਵੇ ਜੀਜਾ, ਬੱਲੇ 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 ਬੱਲੇ,
ਗੋਲ ਘੇਰੇ ਦੀਆਂ ਚੱਲੀਆਂ ਕੁੜਤੀਆਂ।
ਨਾਲੇ ਲਵਾ ਦੇ ਜੀਜਾ ਸੂਟ ਸਵਾ ਦੇ ਵੇ, ਸਾਲੀ ਤੂੰ ਜੀਜਾ
ਸਵਾ ਦੇ ਵੇ।
ਉਹ ਸਾਲੀ ਸਾਹਿਬਾ, ਜੀਜਾ ਦਾ ਕਦੋਂ ਦਾ ਪਿੱਛੇ ਖੜਿਆ, ਕਹੀ ਜੰਨੇ ਆਵੇ ਜੀਜਾ, ਬਹਿਵੇ ਜੀਜਾ, ਜੀਜੇ ਨੂੰ ਬੁਲਾਏਂਗੀ ਫੇਰ ਇਹ ਐ ਕਿ ਭੈਣ ਤੋਂ ਡਰਦੀ ਐ?
ਵੇ ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾਦੀ ਪੈਸੇ ਵਾਰਦਾ। ਜੀਜਾ ਲੱਕ ਖੁਰਕਦਾ ਆਵੇ, ਮੇਰੇ ਪਾਦੀ ਪੈਸੇ ਵਾਰਦਾ। ਜੀਜਾ ਲੱਕ ਨੂੰ ਖੁਰਕਦਾ ਆਵੇ,
ਮੇਰੇ ਕੋਲ ਪੈਸੇ ਵਾਰਦਾ।
ਅਸੀਂ ਅਸਲ
ਦੀਆਂ ਸਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ, ਅਸੀਂ ਅਸਲ।
ਮੇਰੀ ਗੱਲ ਸੁਣ ਲੈ, ਆ ਡਾਲਰ ਦੇਖਣੇ ਥੱਲੇ ਦੇਖ ਲੈ, ਮਲੰਗ ਕਹਿਣੀ ਐ ਹੈਂ? ਹਾਂ।
ਵੇ ਮਲੰਗੀ ਐ, ਮਲੰਗੀ ਐ।
ਉਰੇ ਆ ਜਾ, ਆ ਜਾ, ਗਾਂਧੀ ਆ ਕਹਿੰਦਾ, ਉਰੇ ਆ ਜਾ।
ਵੇ ਆ ਜਾ, ਆ ਜਾ।
ਚੰਗੀ ਗੱਲ ਐ, ਜੇ ਤਾਂ ਹੁੰਦਾ ਲੰਡੂ ਪਰਾਉਣਾ ਪੈਗ ਲਾ ਕੇ ਤੈਨੂੰ ਖਿੱਚਦਾ, ਫੇਰ ਤਾਂ ਤੈਨੂੰ ਕਹਿਣਾ ਨਹੀਂ ਸੀ ਗਾਂਧੀ। ਹੁਣ ਜੀਜੇ ਦੀ ਸਪੋਰਟ ਕਰ। ਚਲੋ ਯਾਰ, ਚੱਕ ਲੈ ਝੋਲੀਆਂ।
ਜੀਜਾ ਸਾਲਾ ਨੱਚਣਗੇ, ਗਿੱਧੇ ਵਾਲੇ ਗੱਜਣਗੇ। ਸਾਲਾ ਨੱਚਣਗੇ ਗਿੱਧੇ
ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ।
ਨੀ ਜਾਗੋ ਲਿਆਓ, ਜਾਗੋ, ਜਾਗੋ ਲਿਆਓ, ਜਾਗੋ। ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ?
ਕੌਣ ਬਰਾਬਰ
ਨੀ ਜਾਗੋ ਆ ਗਈ, ਜਾਗੋ ਜਾਗੋ ਚੱਕ ਲੈ ਗੁਰਾਂ ਦਾ ਨਾਂ ਲੈ ਕੇ, ਲੋਕਾਂ ਨੇ ਬਨੇਰੇ ਮੱਲ ਲੈ।
ਵੀਰੇ ਦੇ।
ਜਾਗੋ ਚੱਕ ਲੈ ਗੁਰਾਂ ਦਾ ਨਾਂ ਲੈ ਕੇ, ਲੋਕਾਂ ਨੇ ਬਨੇਰੇ ਮੱਲ ਲੈ। ਜਾਗੋ ਚੱਕ ਲੈ ਗੁਰ
ਜਾਗੋ ਚੱਕ ਨੀ ਮਾਮੀਏ, ਛੱਡ।
ਨਖਰਾ।
ਜਾਗੋ ਚੱਕ ਨੀ ਮਾਮੀਏ ਛੱਡ ਨਖਰਾ, ਜਾਗੋ ਚੱਕ ਨੀ ਮਾਮੀਏ ਛੱਡ ਨਖਰਾ, ਜਾਗੋ ਚੱਕ ਨੀ ਮਾਮੀਏ ਛੱਡ ਨਖਰਾ।
ਦੱਸ ਤੇਰਾ ਮੇਰਾ ਮੇਰਾ ਤੇਰਾ ਕੀ ਝਗੜਾ?
ਦੱਸ ਤੇਰਾ ਮੇਰਾ ਮੇਰਾ ਤੇਰਾ ਕੀ ਝਗੜਾ? ਦੱਸ ਤੇਰਾ ਮੇਰਾ ਮੇਰਾ ਤੇਰਾ ਕੀ ਝਗੜਾ? ਦੱਸ ਤੇਰਾ ਮੇਰਾ ਮੇਰਾ ਤੇਰਾ ਕੀ ਝਗੜਾ?
ਆਈਆਂ ਘੱਗਰੇ ਰੇਸ਼ਮੀ ਪਾ ਕੇ ਧੂੜ ਪੱਟੀ ਮੇਲਣਾ ਨੇ।
ਆਈਆਂ ਘੱਗਰੇ ਰੇਸ਼ਮੀ ਪਾ ਕੇ ਧੂੜ ਪੱਟੀ ਮੇਲਣਾ ਨੇ। ਆਈਆਂ ਘੱਗਰੇ
ਰੇਸ਼ਮੀ ਪਾ ਕੇ ਧੂੜ ਪੱਟੀ ਮੇਲਣਾ ਨੇ। ਜਾਗੋ ਭਾਬੀ, ਜਾਗੋ ਚੱਕ ਲੱਗਦੀ ਕਮਾਲ ਐ, ਹਿੱਲੇ ਦੇ ਬਨੇਰੇ ਪੈਂਦੀ ਵੇੜੇ
ਚੱਕ ਆ ਗਈ ਆ ਗਈ ਭਾਬੀ, ਚ ਧਮਾਲ, ਹਿੱਲੇ ਦੇ ਬਨੇਰੇ ਪੈਂਦੀ ਵੇੜੇ ਚ ਧਮਾਲ, ਹਿੱਲੇ ਦੇ ਬਨੇਰੇ ਪੈਂਦੀ ਵੇੜੇ ਚ ਧਮਾਲ, ਹਿੱਲੇ ਦੇ ਬਨੇਰੇ ਪੈਂਦੀ ਵੇੜੇ ਚ ਧਮਾਲ।
ਚਾਵਾ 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 ਸੂਟ ਪਲਿਸਤਰ ਦਾ, ਵਿਆਹ ਸ਼ਾਦੀ ਤੇ
ਪਾਵਾਂ ਸੂਟ ਪਲਿਸਤਰ ਦਾ, ਵਿਆਹ ਸ਼ਾਦੀ ਤੇ ਪਾਵਾਂ ਸੂਟ ਪਲਿਸਤਰ ਦਾ, ਵਿਆਹ ਸ਼ਾਦੀ ਤੇ ਪਾਵਾਂ ਸੂਟ ਪਲਿਸਤਰ ਦਾ, ਪਾਵਾਂ
ਵਿਆਹ ਸ਼ਾਦੀ ਤੇ ਸੂਟ ਪਲਿਸਤਰ ਦਾ। ਲੱਡੂ ਖਾਦੇ ਵੀ
ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ।
ਅੱਜ ਲੱਗ
ਜੂ ਪਤਾ, ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਆਜਾ ਨੱਚ ਬਰਾਬਰ ਮੇਰੇ,
ਲੱਗ ਜੂ ਪਤਾ। ਰੋੜਾ ਆਰ ਸੁੱਟੀ ਦਾ, ਰੋੜਾ ਪਾਰ ਸੁੱਟੀ ਦਾ, ਰੋੜਾ ਆਰ
ਸੁੱਟੀ ਦਾ, ਰੋੜਾ ਪਾਰ ਸੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ। ਨੀ ਗੱਲ ਸੁਣ ਮਾਮੀ, ਨੀ ਛੱਜ ਤੇ ਹੌਲੀ ਹੌਲੀ ਮਾਰਦੀ ਆ ਡੰਡਾ। ਨਾ ਗੱਲ ਸੁਣ ਮੇਰੀ, ਨੀ ਤੂੰ ਰੋਟੀ ਨੀ ਖਾਧੀ ਕਿ ਲੱਡੂ ਨੀ ਖਾਧੇ? ਨੀ ਜੇ ਤੇਰੇ ਤੋਂ ਨੀ ਨਾ ਟੁੱਟਦਾ ਤਾਂ ਫਿਰ ਐ ਕਰ ਦੇ ਦਾਦਕਿਆਂ ਦੇ ਹੱਥੀ ਕਰ ਗਿਆ ਇੱਕ ਪਾਸਾ।
ਲੈ ਦੇਖ ਫੇਰ। ਤੋੜ
ਨੀ ਇਸ ਭਾਗਾਂ ਵਾਲੇ ਛੱਜ ਨੂੰ, ਤੋੜ ਦਿਓ ਨੀ ਇਸ ਭਾਗਾਂ ਵਾਲੇ ਛੱਜ ਨੂੰ, ਤੋੜ ਦਿਓ ਨੀ ਇਸ ਭਾਗਾਂ ਵਾਲੇ ਛੱਜ ਨੂੰ, ਤੋੜ ਦਿਓ ਨੀ ਇਸ ਭਾਗਾਂ ਵਾਲੇ ਛੱਜ ਨੂੰ, ਤੋੜ ਦਿਓ।
ਕੀ ਤੁਹਾਨੂੰ ਲੈ ਗਏ ਚੋਰ, ਬੋਲੋ ਦਾਦਕੀਆ।
ਕੀ ਤੁਹਾਨੂੰ ਲੈ ਗਏ ਚੋਰ, ਨਾਨਕਿਆਂ ਦਾ ਕੁੱਪ ਬੰਨ ਦਿਓ, ਪੀਲੀ ਮਿੱਟੀ ਦਾ ਫੇਰ ਦਿਓ ਪੋਚਾ।
ਬੋਲੋ ਦਾਦਕੀਆ।
ਨਾਨਕਿਆਂ ਦਾ ਕੁੱਪ ਬੰਨ ਦਿਓ, ਪੀਲੀ ਮਿੱਟੀ ਦਾ ਫੇਰ ਦਿਓ ਪੋਚਾ। ਨਾਨਕਿਆਂ ਦਾ ਕੁੱਪ ਬੰਨ ਦਿਓ।
ਲਿਆਈ ਲਿਆਈ ਤੇਰੇ ਖਾਣਾ ਯਾਰੀ,
ਨਾਨਕਿਆਂ ਦੀ ਪੂਛ ਵੱਢਣੀ, ਲਿਆਈ ਲਿਆਈ ਬਿਰਦ ਖਾੜਾ ਯਾਰੀ। ਨਾਨਕਿਆਂ ਦੀ ਪੂਛ ਵੱਢਣੀ। ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰ।
ਆ।
ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਆ।
ਸਾਡੀ ਵਿਹੜੇ ਦੇ ਵਿੱਚ ਜਾਮਣ ਹੋ ਜਾਮਣ ਤੇ ਚੜ੍ਹਦੀ ਐ। ਸਾਡੀ ਵਿਹੜੇ ਦੇ ਵਿੱਚ ਜਾਮਣ ਹੋ ਜਾਮਣ ਤੇ ਚੜ੍ਹਦੀ ਐ। ਸਾਡੀ ਵਿਹੜੇ ਦੇ ਵਿੱਚ ਜਾਮਣ ਹੋ ਜਾਮਣ ਤੇ ਚੜ੍ਹਦੀ ਐ। ਸਾਡੇ ਵਿਹੜੇ ਦੇ ਵਿੱਚ ਜਾਮਣ ਹੋ ਜਾਮਣ ਤੇ ਚੜ੍ਹਦੀ ਐ।
ਮਾਮਾ ਸੌਂ ਗਿਆ ਲੋਈ ਦਾ ਪੱਲਾ ਤਾਣ ਕੇ, ਮਾਮੀ ਨੂੰ ਲੈ ਗਈ ਇੱਲੇ ਚੱਕ ਕੇ।
ਮਾਮਾ ਸੌਂ ਗਿਆ ਲੋਈ ਦੀ ਤਾਣ ਕੇ, ਮਾਮੀ ਨੂੰ ਲੈ ਗਈ ਇੱਲੇ ਚੱਕ ਕੇ।
ਸੌਂ ਗਿਆ ਲੋਈ ਦਾ ਪੱਲਾ ਤਾਣ ਕੇ, ਮਾਮੀ ਨੂੰ ਲੈ ਗਈ ਇੱਲੇ ਚੱਕ ਕੇ। ਹੋ ਗਈ ਹੋ ਗਈ, ਫੜ ਜਰ ਫੜ ਜਰ,
ਹੋ ਗਈ ਹੋ ਗਈ,
ਹੋ ਗਈ ਹੋ ਗਈ, ਫੜ ਜਰ ਫੜ ਜਰ,
ਹੋ ਗਈ ਹੋ ਗਈ, ਫੜ ਜਰ ਫੜ ਜਰ, ਹੋ ਗਈ ਹੋ ਗਈ।
ਫੜ ਯਾਰ ਫੜ, ਗਈ ਯਾਰ ਗਈ,
ਫੜ ਯਾਰ ਫੜ, ਗਈ ਯਾਰ ਗਈ, ਫੜ ਯਾਰ ਫੜ, ਗਈ ਯਾਰ ਗਈ, ਗਈ।
ਬੇ ਬੰਤ।
ਹਾਂਜੀ ਸਾਹਿਬ ਜੀ।
ਬੇ ਆ ਬਾਲੀ ਨਖਰੇ ਜੇ ਕਰਦੇ, ਗੁਲਾਬੀ ਜੇ ਸੂਟ ਵਾਲੀ ਗੱਦੋ ਤੇਰੀ ਐ।
ਹਾਂਜੀ।
ਦੇਖੀ ਭਾਈ ਖੇਤ ਬੜੇ।
ਨਹੀਂ ਸਾਹਿਬ ਜੀ,
ਦੂਰ ਖੜੇ।
ਖੇਤ ਬੜੀ ਨੂੰ ਮਾਰਾਂਗੇ।
ਹੱਥ ਲਾ।
ਖੇਤ ਗਈ ਕੀ ਫਲ ਪਾਵੇਗੀ?
ਹੱਥ ਲਾ ਜੀ, ਲਾ ਹੱਥ।
ਇਹ ਤਾਂ ਬੋਲੀ ਪਾਉਂਦੀ ਐ।
ਕੰਮੇ ਵਾਲਾ ਗੰਡਾ ਛੱਡ ਲੈ ਓਏ।
ਓਹੋ,
ਬੋਲੀ ਪਾਉਂਦੀ ਐ ਤਾਂ ਬੋਲੀ।
ਤੇਰਾ ਗਲ ਜਾ ਪੱਠੀ ਕੋਲੇ ਜਾਊ।
ਨੀ ਫੋਟ ਬੇ, ਡਿੱਗ ਜਾ ਡਿੱਗ ਜਾ।
ਹੱਥ ਲਾ।
ਤਾਂ ਬੋਲੀ ਆ ਯਾਰ।
ਖੇਤ ਬੜੀ ਕੀ ਫਲ ਪਾਵੇਗੀ?
ਗੋਦੀ ਬਾਲ ਖੜਿਆਵੇਗੀ।
ਕੋਈ ਵੇਚੇ ਸੁੰਡ ਜਮੈਣ, ਕੋਈ ਵੇਚੇ ਰਾਈ, ਬੰਤ ਆਪਦੀ ਭੈਣ ਵੇਚੇ ਟਕੇ ਟਕੇ ਦੀ ਸਾਈ। ਖਬਰਦਾਰ ਰਹਿਣਾ ਜੀ ਚੌਂਕੀ ਹਾਕਮਾਂ ਖਬਰਦਾਰ ਰਹਿਣਾ ਜੀ ਚੌਂਕੀ ਹਾਕਮਾਂ ਦੀ ਆਈ।
ਦੀ ਆਈ, ਖਬਰਦਾਰ ਰਹਿਣਾ ਜੀ ਡੋਲੀ ਨਾਨਕਿਆਂ ਦੀ ਆਈ।
ਵੇ ਕੁਲਵੀਰ।
ਹਾਂਜੀ।
ਵੇ ਭਾਈਆ, ਤਰਬੂਜ ਵਰਗੀ ਗੱਦੋ ਤੇਰੀ ਐ।
ਮੇਰੀ ਆ।
ਦੇਖੀ ਭਾਈ ਖੇਤ ਬੜੇ।
ਨਹੀਂ ਸਾਹਿਬ ਜੀ, ਨਹੀਂ ਖੜੇ।
ਖੇਤ ਬੜੀ ਕੀ ਫਲ ਪਾਵੇਗੀ? ਖੇਤ ਬੜੀ ਨੂੰ ਮਾਰਾਂਗੇ।
ਨਾ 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 ਕੰਮ ਕਰਿਓ ਜੀ।
ਕੋਈ ਵੇਚੇ ਸੁੰਡ ਜਮੈਣ, ਕੋਈ ਵੇਚੇ ਰਾਣੀ, ਕੁਲਦੀਪ ਆਪਦੀ ਭੈਣ ਵੇਚੇ ਟਕੇ ਟਕੇ ਦੀ ਸਾਈ। ਵੇਚਦਾਰ ਰਹਿਣਾ ਜੀ ਚੌਂਕੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ ਚੌਂਕੀ ਹਾਕਮਾਂ ਦੀ ਆਈ, ਖਬਰਦਾਰ
ਰਹਿਣਾ ਏ ਡੋਲੀ ਨਾਨਕਿਆਂ ਦੀ ਆਈ।
ਖਬਰਦਾਰ।
ਏ ਤਾਰੇ।
ਹਾਂਜੀ ਹਾਂ।
ਵੇ ਲੁੱਚੀਆਂ ਜੀ ਅੱਖਾਂ ਦੀ ਖੱਤੋਂ ਤੇਰੀ ਆ।
ਆਹੋ ਸਾਹਿਬ ਜੀ, ਮੇਰੀ ਐ।
ਵੇਖੀ ਭਾਈ ਖੇਤ ਬੜੇ।
ਨਹੀਂ ਸਾਹਿਬ ਜੀ, ਦੂਰ ਚਰੇ।
ਖੇਤ ਗੜੀ ਕੀ ਫਲ ਪਾਵੇਗੀ?
ਗੋਦੀ ਵਾਲ ਖੜਿਆਵੇਗੀ।
ਖੇਤ ਗਈ ਨੂੰ ਮਾਰਾਂਗੇ।
ਚੋਟੋ ਚੋਟ ਪੁਕਾਰਾਂਗੇ।
ਭੁੱਲ ਗਈ ਬੋਲੀ ਦਾ ਹੁਣ ਕੀ ਲਾਜ ਬਣਾਈਏ, ਭੁੱਲ ਗਈ ਬੋਲੀ ਦਾ ਹੁਣ ਕੀ ਲਾਜ ਬਣਾਈਏ, ਭੁੱਲ ਗਈ ਬੋਲੀ ਦਾ ਹੁਣ ਕੀ ਲਾਜ ਬਣਾਈਏ।
ਕੋਈ ਵੇਚੇ ਸੁੰਡ ਜਮਾਨ, ਕੋਈ ਵੇਚੇ ਰਾਈ।